ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਗੱਡੀ ਸਟਾਰਟ ਕਰਨ ਲੱਗੇ ਆਂ। ਸਵੇਰ ਦੇ ਸੱਤ ਵੱਜ ਕੇ ਚਾਲੀ ਮਿੰਟ ਹੋ ਗਏ, ਨਾਭੇ ਜਾ ਰਹੇ ਹਾਂ ਤੇ ਦਿਖਾਉਣੇ ਆ ਤੁਹਾਨੂੰ ਫਿਰ ਰਸਤੇ 'ਚ। ਅੱਜ ਨਾਭੇ ਹੈਗਾ ਚਾਰ ਵਜੇ ਤੱਕ, ਚਾਰ ਵਜੇ ਤੱਕ, ਸਾਢੇ ਤਿੰਨ ਵਜੇ ਤੱਕ। ਗੱਡੀ ਕਰਤੀ ਸਟਾਰਟ ਅਪ, ਚਾਹ ਪੀ ਕੇ ਚੱਲਦੇ ਆਂ। ਹਾਂਜੀ ਦੋਸਤੋ, ਚੱਲਦੇ ਆਂ ਹੁਣ ਨਾਭੇ ਨੂੰ, ਧੁੰਦ ਪੈਣ ਲੱਗ ਗਈ। ਹਾਂਜੀ, ਪਟਿਆਲੇ ਆ ਜੀ, ਡੀਜ਼ਲ ਪਵਾ ਰਹੇ ਹਾਂ, ਨਾਭੇ ਜਾ ਰਹੇ ਹਾਂ। ਧੁੰਦ ਬਹੁਤ ਆ ਯਾਰ ਅੱਜ, ਧੁੰਦ ਬਹੁਤ ਜ਼ਿਆਦਾ ਏ। ਨਾ ਕੋਈ ਨਾ ਪਾ ਦੇ, ਕੋਈ ਚੱਕਰ ਨਹੀਂ। ਹੋਰ ਘਰ ਪਰਿਵਾਰ ਠੀਕ ਆ? ਓਕੇ ਆ ਕਰੇ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਹਾਂਜੀ, ਹੁਣ ਨਾਭੇ ਨੂੰ ਚੱਲਦੇ ਆ, ਧੁੰਦ ਬਹੁਤ ਆ ਅੱਜ। ਤੇ ਤੁਸੀਂ ਵੀ ਯਾਰ ਸਲੋ ਚਲਾਇਓ ਗੱਡੀ, ਬੇਨਤੀ ਹੋਆ ਤੁਹਾਨੂੰ ਸਾਰਿਆਂ ਨੂੰ, ਭਤੀਜ ਭਤੀਜੀਆਂ ਮਿੱਤਰ ਪਿਆਰੇ। ਤੇ ਤੇਲ ਪਵਾਇਆ ਪੰਪ ਤੇ, ਭਤੀਜ ਮਿਲ ਗਿਆ ਸੀ, ਭਤੀਜ ਵੀ ਚੰਡੀਗੜ੍ਹ ਨੂੰ ਜਾ ਰਿਹਾ ਏ। ਹਾਂਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ ਗਿਆ। ਮਾਨਸੇ ਵਾਲਿਓ, ਲਵ you ਆ ਤੁਹਾਨੂੰ ਭਤੀਜਿਆਂ ਨੂੰ।
ਠੀਕ ਹੈ ਚਾਚਾ, ਠੀਕ ਹੈ। ਸਤਿ ਸ੍ਰੀ ਅਕਾਲ ਚਾਚਾ।
ਹਾਂਜੀ, ਨਾਭੇ ਪਹੁੰਚ ਗਏ, ਘੰਟਾ ਲੱਗਿਆ ਪਟਿਆਲੇ। ਹਾਂਜੀ ਦੋਸਤੋ, ਨਾਭੇ ਆ ਗਏ ਆਪਾਂ, ਹੁਣ ਚੱਲਦੇ ਆਂ ਜਿੱਥੇ ਅੱਜ ਪ੍ਰੋਗਰਾਮ ਆ। ਸਵੇਰੇ ਸਵੇਰੇ ਬਾਜ਼ਾਰ 'ਚ ਸ਼ਾਂਤੀ ਆ, ਠੰਡ ਕਰਕੇ ਲਾ ਲਓ ਜਿਵੇਂ ਮਰਜ਼ੀ ਲਾ ਲਓ। ਨਾਭੇ ਆ, ਜਾ ਰਹੇ ਆ ਹੁਣ ਮੱਥਾ ਟੇਕਣ ਪਹਿਲਾਂ। ਪੇ ਰਿਹਾ ਉਹਦੇ ਪਿੱਛੇ। ਅੱਛਾ, ਨਾਭੇ ਆ ਜੀ, ਆ ਆਪਣਾ ਭਤੀਜ ਮਿਲ ਗਿਆ। ਹੈਲੋ ਕਰਦੇ ਪੁੱਤ।
ਹੈਲੋ ਕਰੋ, ਹੈਲੋ ਕਰੋ।
ਕਿਹੜੀ ਕਲਾਸ ਆ?
ਨਰਸਰੀ ਕਲਾਸ ਚ ਪੜ੍ਹਦੇ।
ਠੀਕ ਆ, ਠੀਕ ਆ। ਹੋਰ ਖਾਣਾ ਪੀਣਾ ਕੁਛ?
ਨਾ ਜੀ ਨਾ, ਬਸ ਤੁਸੀਂ ਦੱਸੋ, ਸਾਡੇ ਸ਼ਹਿਰ ਆਏ ਹੋਏ ਹੋ, ਕੀ ਖਾਣਾ ਬੋਲੋ।
ਦੱਸ ਦੋ। ਮੈਂ ਬਾਬਿਆਂ ਦੇ ਚੱਲਿਆ ਡੇਰੇ 'ਚ।
ਅੱਛਾ ਅੱਛਾ ਜੀ।
ਹਾਂ, ਹੋਰ ਦੱਸੋ ਗੱਲਬਾਤ।
ਬਸ ਵਧੀਆ ਜੀ ਐਨ।
ਚਲੋ ਠੀਕ ਆ ਭਤੀਜ। ਕਿੰਨੇ ਕੁ ਵਜੇ ਆਏ ਤੀ? ਆਇਆ। ਹਾਂਜੀ, ਆ ਆਪਣਾ ਭਤੀਜ ਨਾਭੇ ਮਿਲਿਆ ਏ, ਬੀੜਵਾਲ।
ਬਿੜਵਾਲਾ ਹਾਂ ਹਾਂ ਜੀ, ਹਾਂ ਜੀ।
ਹਾਂ, ਤੁਹਾਡੇ ਵੀ ਹੈਗਾ ਆਪੋ ਆਪਦਾ ਡੇਰਾ ਹੈ ਨਾ ਉਹ ਉੱਪਰ ਉਚਾਈ ਤੇ। ਤੁਹਾਡੇ ਕਿਹੜੇ ਮਹੀਨੇ ਹੁੰਦਾ ਭੰਡਾਰਾ?
ਸਾਡੇ ਲੇਟ ਹੁੰਦਾ ਜੀ, ਗਿਆਰ੍ਹਵੇਂ ਮਹੀਨੇ ਚ।
ਠੀਕ ਆ, ਠੀਕ ਆ। ਹੋਰ ਦੱਸ ਗੱਲਬਾਤ।
ਵਧੀਆ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂ ਜੀ।
ਹਾਂਜੀ, ਹੁਣ ਫ੍ਰੀ ਹੋਏ ਆ ਇੱਥੋਂ, ਹੁਣ ਚੱਲਦੇ ਆ ਉੱਧਰ ਨੂੰ। ਹੁਣ ਘੰਟਾ ਕੁ ਭਤੀਜ ਭਤੀਜੀਆਂ ਨੂੰ ਉੱਧਰ ਮਿਲਾਂਗੇ, ਮਿਲ ਕੇ ਫਿਰ ਚੱਲਦੇ ਆ ਪਟਿਆਲੇ ਨੂੰ। ਅੱਜ ਕੱਲ੍ਹ ਹੱਲ ਨਹੀਂ ਹੈ ਜੀ। ਹਾਂ ਜੀ, ਨਾਭੇ ਆ ਜੀ, ਹੁਣ ਇੱਥੋਂ ਜਾਣ ਲੱਗਿਆ ਦੀ। ਕਿਹੜਾ ਗੇਟ ਆ ਆਹ ਵੱਜਦਾ?
ਇਹ ਆਪਣਾ ਕਿਲਾ ਵੈਸੇ ਕਿਲੇ 'ਚ ਖੜਿਆ ਆਪਾਂ।
ਕਿਲਾ, ਹਾਂ। ਆਜੋ ਗਾਹ ਨੂੰ ਆਜੋ।
ਆ ਜਾ ਵੀ।
ਤੇ ਆ ਭਤੀਜ ਸਕੂਲ ਤੋਂ ਆਏ ਨੇ, ਅਹ ਛੁੱਟੀ ਹੋ ਗਈ?
ਹਾਂਜੀ ਹਾਂਜੀ, ਛੁੱਟੀ ਹੋ ਗਈ ਸਿੱਧਾ।
ਹਾਂ ਜੀ ਹਾਂ।
ਹੋਰ ਮੇਰੇ ਲਈ ਕੋਈ ਸੇਵਾ ਦੱਸੋ।
ਬਸ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਦੱਸੋ।
ਨਾ ਜੀ, ਬਸ ਸੇਵਾ ਸੇਵਾ ਹੀ ਉਹ।
ਹੈਂ, ਓਕੇ ਰਿਪੋਰਟ। ਕਿਹੜਾ ਪਿੰਡ ਆ?
ਆਪਾਂ ਨਾਭੇ ਤੋਂ ਹੀ ਜੀ।
ਖਾਸ ਨਾਭਾ।
ਨਾਭਾ ਖਾਸ।
ਤੇ ਸਕੂਲ ਕਿਹੜਾ ਪੁੱਤ?
ਸਕੂਲ ਆਪਣਾ ਮੋਟਰ ਨਾਭਾ।
ਮਾਡਰਨ ਨਾ ਬਾਈ।
ਅਹ ਨੰਬਰ ਕਿੰਨੇ ਲਵਾਂਗੇ ਫਿਰ ਪੱਕਿਆਂ 'ਚ?
ਨੰਬਰ ਨੰਬਰ ਤਾਂ ਆ ਜਾਣਗੇ ਯਾਰ, ਵਧੀਆ ਟੈਨਸ਼ਨ ਨਾ ਲਓ ਜੀ ਤੁਸੀਂ।
ਅੱਸੀ ਤੋਂ ਉੱਪਰ ਆ ਜਾਣਗੇ ਜੀ।
ਹੈਂ, ਟਪਾ ਦੂੰਗੇ ਪਚਾਸੀ ਕਿ ਨਹੀਂ?
ਚੜਾਈ ਆਈ ਫੁੱਲ ਜਾਏ, ਟਪਾ ਦਾਂਗੇ ਜੀ ਪਚਾਸੀ ਦਾ।
ਠੀਕ ਆ, ਠੀਕ ਆ। ਹੋਰ ਦੱਸੋ ਯਾਰ ਗੱਲਬਾਤ।
ਹੋਰ।
ਠੀਕ ਆ, ਠੀਕ ਆ ਪੁੱਤ।
ਹਾਂ ਜੀ।
ਹਾਂਜੀ, ਨਾਭੇ ਆ ਜੀ, ਭਤੀਜ ਆ ਗਏ ਆਪਣੇ ਆਹ, ਤੇ ਹੋਰ ਦੱਸੋ, ਠੀਕ ਹੋ ਮੁੰਡਿਓ?
ਐਨ ਵਧੀਆ ਚਾਚਾ ਜੀ, ਤੁਸੀਂ ਦੱਸੋ?
ਵਧੀਆ ਨੰਬਰ ਲਾਉਂਗੇ?
ਐਨ ਹਾਂਜੀ ਚਾਚਾ ਜੀ, ਐਨ ਵਧੀਆ ਜੀ।
ਆ ਜਾ ਆ ਜਾ ਨੰਗਿਆ। ਆ ਭਤੀਜ ਆ ਗਏ ਆਪਣੇ, ਤੁਹਾਨੂੰ ਪਤਾ ਹੀ ਆ ਆਪਣਾ ਭਤੀਜ ਵਕੀਲ ਆਹ, ਤੇ ਹੁਣ ਪਟਿਆਲੇ ਵਕਾਲਤ ਭਤੀਜ ਨੂੰ ਸ਼ੁਰੂ ਕਰਾਉਣੀ ਆ ਆਪਾਂ। ਹੋਰ ਦੱਸੋ ਮੁੰਡਿਓ, ਨਾਭੇ ਵਾਲਿਓ, ਓਕੇ ਆ?
ਵਧੀਆ ਜੀ, ਐਨ ਪੂਰਾ ਸਿਰਾ ਲੱਗਿਆ ਪਿਆ।
ਠੀਕ ਆ ਠੀਕ ਆ ਠੀਕ ਆ। ਆਉਂਦਾ ਇੱਧਰ ਭਤੀਜ?
ਹਾਂ ਜੀ ਹਾਂ।
ਬਾਹਰ ਰੋਕ ਦੇ ਪੁੱਤ। ਹਾਂ ਜੀ, ਹੁਣ ਆਹ ਭਤੀਜ ਨੇ ਆਪਣੇ ਆ ਵੀ ਸਕੂਲ ਤੋਂ ਆਏ ਨੇ। ਠੀਕ ਹੋ ਨਾਭੇ ਵਾਲਿਓ?
ਹਾਂ ਜੀ, ਠੀਕ ਆ ਜੀ।
ਓਕੇ ਆ ਰਿਪੋਰਟ?
ਹਾਂ ਜੀ, ਹਾਂ ਜੀ।
ਬਸ ਠੀਕ ਆ, ਵਧੀਆ ਏ।
ਹਾਂ ਜੀ, ਵਧੀਆ ਜੀ।
ਤੇ ਮਾਂ-ਬਾਪ ਦਾ ਕਹਿਣਾ ਮੰਨਣਾ, ਪੈਰੀ ਹੱਥ ਲਾਉਣਾ ਜੋ ਮੈਂ ਕਹਿਣਾ ਹੁੰਨਾ, ਉਈਓ ਨਾ ਹਾਂ ਹਾਂ ਕਰੀ ਜਾਇਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਨੰਬਰ ਤਾਂ ਹੀ ਬਣੂਗੇ ਅਫਸਰ ਜੇ ਉਹਨਾਂ ਦੀ ਸੇਵਾ ਕਰੂੰਗੇ ਪੁੱਤ।
ਠੀਕ ਹੈ ਜੀ।
ਨਾ ਕੋਈ ਨਾ ਭਈ ਤੀਹ। ਹਾਂਜੀ, ਨਾਭੇ ਆਏ ਪਏ ਆ ਭਤੀਜ ਦੇ ਕੈਫੇ 'ਚ, ਤੇ ਭਤੀਜ ਆਪਣਾ ਹਟਿਆ ਨਹੀਂ, ਕਹਿੰਦਾ ਚਾਚੇ ਖਾ ਕੇ ਜਾਈ, ਐ ਜਾਈ ਨਾ ਇੱਥੋਂ। ਹੋਰ ਦੱਸ ਭਤੀਜ, ਵਧੀਆ ਚੱਲਦਾ ਕੰਮ?
ਐਨ ਵਧੀਆ ਜੀ, ਕੰਮ ਕਾਰ ਵਧੀਆ।
ਭਾਈ ਨਾਭੇ ਵਾਲਿਓ ਆ ਜਾਇਆ ਕਰੋ ਇੱਥੇ ਯਾਰ। ਤੇ ਬਲੈਕ ਬੀਨਸ ਕੈਫੇ ਆ ਇਹਦੇ ਕਾਲਜ ਦੇ ਸਾਹਮਣੇ, ਪਤਾ ਹੀ ਆ ਨਾਭੇ ਵਾਲਿਆਂ ਨੂੰ। ਮਤਲਬ ਵਧੀਆ ਹੈਗਾ ਇੱਥੇ ਖਾਣ ਪੀਣ ਦਾ ਸਿਸਟਮ। ਆਪਣਾ ਭਤੀਜ ਆ, ਕਿਉਂਕਿ ਸਪੋਰਟ ਕਰੋ ਆਪਣੇ ਯਾਰ, ਬੰਦੇ ਪੰਜਾਬ 'ਚ ਰਹਿ ਕੇ ਆਪਦਾ ਕੰਮ ਕਰ ਰਹੇ ਨੇ ਤਾਂ ਆਪਣਾ ਵੀ ਫਰਜ਼ ਬਣਦਾ ਸਪੋਰਟ ਕਰਨ ਦਾ। ਹਾਂਜੀ, ਨਾਭੇ ਆਏ ਪਏ ਆ ਜੀ, ਹੁਣ ਪਟਿਆਲੇ ਨੂੰ ਜਾਣ ਲੱਗੇ ਆ। ਆ ਮੇਰਾ ਭਤੀਜ ਆ, ਭਤੀਜ ਦਾ ਹੈਪੀ ਬਰਥਡੇ ਆ, ਤੇ ਆ ਸਾਰੇ ਭਤੀਜ ਪਾਰਟੀ ਲੈਣ ਆਏ ਵੇ ਨੇ ਭਤੀਜ ਤੋਂ। ਹੋਰ ਦੱਸੋ ਗੱਲਬਾਤ, ਠੀਕ ਹੋ?
ਠੀਕ ਹੈ ਜੀ, ਠੀਕ ਆ।
ਓਕੇ ਰਿਪੋਰਟ ਆ?
ਓਕੇ ਜੀ, ਓਕੇ ਆ।
ਤੇ ਵਧੀਆ ਪੜ੍ਹਦੇ ਹੋ?
ਹਾਂ ਜੀ ਹਾਂ।
ਨੰਬਰ ਲਵਾਂਗੇ ਫਿਰ ਐਤਕੀ?
ਇਹ ਰੱਬ ਜਾਣੇ।
ਨਾ ਐ ਨਾ ਐ ਐ ਨਾ ਕਰੋ, ਵਾਅਦਾ ਕਰੋ ਕਿ ਹਾਂ ਲਵਾਂਗੇ।
ਕਰ ਲਿਆ ਜੀ, ਕਰ
ਹੈਂ, ਕੱਲ ਨੂੰ ਮੈਂ ਵੀ ਕਹਿਣ ਜੋਗਾ ਕਿ ਹਾਂ ਭਾਈ ਮੁੰਡਿਆਂ ਦੇ ਨੰਬਰ ਆਏ ਨੇ। ਦੱਸੋ ਲਵਾਂਗੇ ਵਧੀਆ ਨੰਬਰ ਆ?
ਲਵਾਂਗੇ ਜੀ, ਲਵਾਂਗੇ।
ਠੀਕ ਆ ਠੀਕ ਆ, ਦਿਖਾ ਦੇ ਘੁਮਾ ਕੇ ਇੱਧਰ ਵੀ ਸਾਰੇ ਮੁੰਡੇ।
ਸਾਰੇ ਆ ਰਹੇ ਆ।
ਹੋਰ ਦੱਸੋ ਮੇਰੇ ਲਾਇਕ ਸੇਵਾ ਪੁੱਤ ਕੋਈ?
ਬਸ ਜੀ, ਤੁਸੀਂ ਦੱਸੋ ਜੀ।
ਓਕੇ ਆ? ਨਾ ਬਸ ਤੁਸੀਂ ਮਿਲ ਗਏ, ਓਕੇ ਆ।
ਜੇ ਪਹਿਲਾਂ ਆਏ ਹੁੰਦਾ ਚਾਚਾ ਕੇਕ ਕੱਟਦੇ ਆਪਾਂ।
ਨਾ ਨਾ ਕੋਈ ਇੱਕੇ ਗੱਲ ਆ, ਇੱਕੇ ਗੱਲ ਆ, ਕੋਈ ਚੱਕਰ ਨਹੀਂ ਹੈਗਾ। ਮੇਰੇ ਵੱਲੋਂ ਤੈਨੂੰ ਬਹੁਤ ਸਾਰੀਆਂ ਮੁਬਾਰਕਾਂ ਯਾਰ ਬਰਥਡੇ ਦੀਆਂ।
Thank you.
ਹੋਰ ਦੱਸੋ ਗੱਲਬਾਤ। ਲਵ you, love you. ਭਤੀਜ ਦਾ ਹੈਪੀ ਬਰਥਡੇ ਆ, ਫੁੱਲ ਪਿਆਰ ਭਤੀਜ ਨੂੰ।
ਲਾ ਲੈਂਦੇ ਇੱਕ ਗੇੜਾ ਜੀ।
ਹਾਂ ਜੀ, ਜਾਣ ਲੱਗੇ ਆ ਜੀ ਹੁਣ, ਇਹਦਾ ਬਰਥਡੇ ਆ ਭਤੀਜ ਦਾ, ਗੱਡੀ 'ਚ ਬੈਠਾ ਏ। ਹੈਪੀ ਬਰਥਡੇ ਭਾਈ ਤੈਨੂੰ। ਹਾਂ, ਆ ਵੀ ਆਪਣੇ ਭਤੀਜ ਨੇ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਨਾਭੇ ਆ ਜੀ, ਹੁਣ ਪਟਿਆਲੇ ਚੱਲੇ ਆ ਮੈਂ। ਠੀਕ ਆ, ਓਕੇ ਭਤੀਜ। ਆ ਆ ਗਏ ਭਤੀਜ ਆਪਣੇ, ਠੀਕ ਹੋ? ਠੀਕ ਆ ਠੀਕ ਆ ਠੀਕ ਹੈ, ਚਾਹੀਦਾ ਭਤੀਜ। ਹਾਂਜੀ ਦੋਸਤੋ, ਹੁਣ ਨਾਭੇ ਤੋਂ ਪਿੰਡ ਨੂੰ ਜਾ ਰਹੇ ਹਾਂ। ਹਾਂਜੀ, ਨਾਭੇ ਵਾਲਿਆਂ ਨੇ ਬਹੁਤ ਪਿਆਰ ਦਿਖਾਇਆ ਅੱਜ। ਹੁਣ ਚੱਲਦੇ ਹਾਂ ਪਿੰਡ। ਪਟਿਆਲਾ ਪਹੁੰਚ ਗਏ ਆਪਾਂ ਮਿੱਤਰ ਪਿਆਰਿਓ, ਬਾਈ ਨੰਬਰ ਫਾਟਕ। ਮੈਂ ਕਿਹਾ ਚੱਲ ਪੰਜ ਕੁ ਮਿੰਟ ਇੱਥੇ ਰੁਕ ਜਾਂਦੇ ਆ ਬਾਈ ਨੰਬਰ ਫਾਟਕ। ਹਾਂਜੀ, ਬਾਈ ਨੰਬਰ ਆ। ਆ ਭਤੀਜ ਮਿਲ ਗਏ ਆਪਣੇ, ਤੇ ਆ ਭਤੀਜ ਦਾ ਬਰਥਡੇ ਆ। ਹੈਪੀ ਬਰਥਡੇ ਭਾਈ ਤੈਨੂੰ ਮੁੰਡਿਆ।
Thank you, thank you.
ਹਾਂ, ਹੋਰ ਦੱਸ ਗੱਲਬਾਤ, ਓਕੇ ਆ?
ਬਸ ਓਕੇ ਹੈ ਜੀ।
ਦੂਰੋਂ ਹੀ ਤੁਹਾਨੂੰ ਦੇਖ ਲਿਆ ਸੀ, ਜਦੀ ਕਹਿੰਦਾ ਗੱਡੀ ਮੋੜ ਦੋ ਬਸ, ਕਹਿੰਦਾ ਮੇਰਾ ਚਾਚਾ ਖਲੋਤਾ ਕਹਿੰਦਾ।
ਨਾ ਨਾ ਕੋਈ ਗੱਲ ਨਹੀਂ, ਕੋਈ ਕੋਈ ਚੱਕਰ ਨਹੀਂ ਹੈਗਾ ਯਾਰ। ਹੋਰ ਦੱਸੋ ਗੱਲਬਾਤ, ਠੀਕ ਆ?
ਬਸ ਵਧੀਆ ਗੱਲਬਾਤ ਹੈ ਜੀ।
ਠੀਕ ਆ ਠੀਕ ਆ। ਹਾਂਜੀ, ਪਟਿਆਲੇ ਤੋਂ ਹੁਣ ਪਿੰਡ ਨੂੰ ਜਾ ਰਹੇ ਹਾਂ। ਟੀਮੀ ਉਹਨਾਂ ਵਾਸਤੇ ਉਹਨਾਂ ਦਾ ਸ਼ਾਮ ਵਾਲਾ ਖਾਣ ਪੀਣ ਵਾਲਾ ਸਿਸਟਮ ਲੈਣ ਲੱਗੇ ਆਂ ਜੀ। ਸਿਸਟਮ ਲੈ ਕੇ ਖਾਣ ਪੀਣ ਵਾਲਾ ਚੱਲਦੇ ਆਂ ਫਿਰ ਆਪਾਂ ਪਿੰਡ ਨੂੰ। ਹਾਂਜੀ, ਟਿੰਮੀ ਟੌਮ ਨੂੰ ਆਪਾਂ ਲੈ ਲਿਆ ਉਹਨਾਂ ਦਾ ਖਾਣ ਪੀਣ ਵਾਲਾ ਸਿਸਟਮ। ਅੱਜ ਨਾ ਬਹੁਤ ਚਿਰਾਂ ਬਾਅਦ ਮੇਰਾ ਭਤੀਜ ਮਿਲਿਆ ਇੱਥੇ ਮੈਨੂੰ। ਉਹ ਪਹਿਲਾਂ ਉੱਧਰ ਲੱਗਿਆ ਹੁੰਦਾ ਸੀ ਕੇ ਐਫ ਸੀ ਦੂਏ ਪਾਸੇ। ਅੱਜ ਮੈਂ ਕਹਿੰਦਾ ਮੈਨੂੰ ਦੋ ਮਹੀਨਿਆਂ ਬਾਅਦ, ਢਾਈ ਮਹੀਨਿਆਂ ਬਾਅਦ ਮਿਲਿਆ ਹੋਊਗਾ ਯਾਰ। ਵਧੀਆ ਲੱਗਿਆ ਭਤੀਜ ਨੂੰ ਮਿਲ ਕੇ। ਆਹ ਟਿੰਮੀ ਟੌਮ ਉਹਨਾਂ ਵਾਸਤੇ ਆ ਜੀ। ਹਾਂਜੀ ਦੋਸਤੋ, ਆ ਗਏ ਘਰੇ ਆਪਾਂ। ਨਾਭੇ ਗਿਆ ਪਿਆ ਸੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਬਹੁਤ ਵਧੀਆ ਗਿਆ ਦਿਨ, ਬਹੁਤ ਭਤੀਜ ਵੀ ਮਿਲੇ, ਵੱਡੇ ਬਜ਼ੁਰਗ ਵੀ ਮਿਲੇ, ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਏ। ਤੇ ਪਰਸੋਂ ਨੂੰ ਆਪਣਾ ਲੰਗਰ ਆ, ਕੱਲ੍ਹ ਨੂੰ ਤਿਆਰੀ ਕਰਨੀ ਆ ਸਾਰੀ ਦਿਹਾੜੀ। ਕੱਲ੍ਹ ਨੂੰ ਕਿਤੇ ਨਹੀਂ ਜਾਣਾ, ਸਬਜ਼ੀਆਂ ਲਿਆ ਕੇ ਪਿੰਡੇ ਤਿਆਰੀ ਕਰਾਉਂਗਾ। ਪਰਸੋਂ ਨੂੰ ਵੀ ਨਹੀਂ ਕਿਤੇ ਜਾਣਾ, ਕਿਉਂਕਿ ਪਰਸੋਂ ਨੂੰ ਜਖਵਾਲੀ ਅੱਡੇ ਤੇ ਆਪਣਾ ਲੰਗਰ ਆ, ਜ਼ਰੂਰ ਪਹੁੰਚਿਓ। ਤੇ ਦੂਏ ਹੁਣ ਟਰੈਕਟਰ ਦੇ ਕੇ ਭੇਜੇ ਨੇ ਆਟਾ ਲੈਣ, ਆਟਾ ਚੱਕਣ ਗਏ ਨੇ ਲੰਗਰ ਖਾਤਰ। ਲਵ you. ਹਾਂਜੀ ਵਾਹਿਗੁਰੂ ਜੀ, ਲੰਗਰ ਲਾਉਣਾ ਆਪਾਂ ਪਰਸੋਂ ਨੂੰ, ਆਟਾ ਪਿਹਾ ਲਿਆਂਦਾ ਤੇ ਤੁਸੀਂ ਜ਼ਰੂਰ ਪਹੁੰਚਿਓ ਯਾਰ। ਠੀਕ ਆ ਜੀ। ਤੇ ਅੱਜ ਦੇ ਬਲੌਗ ਦੀ ਮੈਂ ਇੱਥੇ ਹੀ ਸਮਾਪਤੀ ਕਰਦਾ ਏ ਤੇ ਸਵੇਰੇ ਸਾਜਰੇ ਸਬਜ਼ੀਆਂ ਸੁਬਜ਼ੀਆਂ ਲੈਣ ਜਾਣਾ ਏ।